ਆ ਪਹਿਲੀ ਕਬੱਡੀ ਕਹਿੰਦੇ ਮੋਟਰਸਾਈਕਲ।
ਪੰਜ ਹਜ਼ਾਰ ਤੇ ਪਹਿਲਾਂ ਲੱਗਿਆ, ਹੁਣ ਤੇ ਗੱਲ ਮੋਟਰਸਾਈਕਲ ਦੀ ਆ, ਹੁਣ ਤੇ ਗੱਲ ਮੋਟਰਸਾਈਕਲ। ਹਾਂ, ਦੂਜੀ ਪੈ ਗਈ ਖੇਡ ਮੈਦਾਨ ਦੇ ਵਿੱਚ ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ। ਕਿਆ ਬਾਤ, ਕਿਆ ਬਾਤ! ਏਕਮ ਤੇ ਰੁਪਿੰਦਰ, ਰੁਪਿੰਦਰ ਤੇ ਏਕਮ, ਕਦੇ ਹਠੂਰ ਵਾਲੇ ਦੀਆਂ ਗੱਲਾਂ। ਆਹ ਜਨਾਲ ਵਾਲਾ ਭਾਈ ਬੈਠਾ ਆ ਦੋਦੇ ਵਾਲੇ ਨੇ ਪੰਜ ਹਜ਼ਾਰ ਵੱਖਰਾ, ਮੋਟਰਸਾਈਕਲ ਤੀਜੀ ਰੇਡ।
ਰੁਪਿਆ ਰੇਡ ਤੇ।
ਲੈ ਵੀ ਧੂੜ ਵਾਲਿਆ, ਲੈ ਵੀ ਦੇਖ ਸਾਹਮਣੇ ਇਸ ਵੇਲੇ ਚਾਰ ਚਾਰੇ ਤਿਆਰ, ਸੋਨੀ ਤਿਆਰ ਔਰ ਦੇਖਦਾ ਵੀ ਏਕਮ ਤਿਆਰ ਹੈ, ਗਿੰਦੀ ਤਿਆਰ, ਓਯੋ ਜਾਫੀ, ਓਯੋ ਰੇਡਰ। ਮੋਟਰਸਾਈਕਲ, ਮੋਟਰਸਾਈਕਲ ਵਾਲੀ ਰੇਡ। ਆ ਬੱਲੇ ਬੱਲੇ ਬੱਲੇ, ਬੋਲੇ ਸੋਨਿਹਾ।
ਸਤਿ ਸ਼੍ਰੀ।